ਗੈਰ ਕਾਨੂੰਨੀ ਤੌਰ ਤੇ ਪੁੱਛ ਪੜਤਾਲ ਕੀਤੀ ਔਰ ਫਿਰ ਪੁੱਛ ਪੜਤਾਲ ਕਰਨ ਦੇ ਦੌਰਾਨ ਸੀਬੀਆਈ ਵੱਲੋਂ ਪਰਚਾ ਦਰਜ ਕੀਤਾ। ਇਹ ਮੈਂ ਸਮਝਦਾ ਕਿ ਬਹੁਤ ਮੰਦਭਾਗਾ ਹੈ। ਇਹ ਬੜਾ ਸਿਆਸੀ ਬਦਲਾਖੋਰੀ ਦੀ ਇਸ ਤੋਂ ਵੱਡੀ ਮਿਸਾਲ ਜਿਹੜੀ ਹੈ ਉਹ ਕੋਈ ਹੋ ਨਹੀਂ ਸਕਦੀ। ਹੁਸ਼ਿਆਰਪੁਰ ਦੀ ਸੀਟ ਹੈ ਇਹ, BJP ਇਹਨੂੰ ਆਪਣਾ ਸਮਝਦੀ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਇੱਕ ਸੀਟ ਕੋਈ BJP ਨੂੰ ਮਿਲ ਸਕਦੀ ਹੈ ਤੇ ਉਹ ਹੁਸ਼ਿਆਰਪੁਰ ਦੀ ਮਿਲ ਸਕਦੀ ਹੈ। ਸੋ ਬੜੇ ਕੌਨਫੀਡੈਂਟ ਸੀ ਔਰ ਆਪਣੇ ਆਪ ਨੂੰ ਇਸ ਮਤਲਬ ਇਹ ਹੁਸ਼ਿਆਰਪੁਰ ਨੂੰ ਆਪਣਾ ਗੜ੍ਹ ਸਮਝਦੇ ਸੀ BJP.
ਉਹ ਤਾਜ ਕੀ ਮਾਫਕ ਨਹੀਂ ਆ ਰਿਹਾ ਸੀ?
ਨਹੀਂ, ਨਹੀਂ, ਐਸੀ।
ਜਾਂ ਫਿਰ ਕੋਈ ਕਹਿ ਰਿਹਾ ਕਿ ਕੋਈ ਤੁਹਾਡੇ ਤੇ ਵੀ ਕੋਈ ਬਾਂਹ ਮਰੋੜ ਲਈ ਗਈ ਈਡੀ ਰਾਹੀਂ ਜਾਂ ਕੁਝ ਕਰ ਲਿਆ ਗਿਆ? ਕਿ ਤਿੰਨ ਮੈਂਬਰ ਪਾਰਲੀਮੈਂਟ ਪੰਜਾਬ ਚੋਂ ਆਏ ਨੇ, ਇਹਨਾਂ ਤੋਂ ਦੋ ਤਾਂ ਅੱਜ ਭਾਜਪਾ 'ਚ ਗਏ ਕਿ ਕੱਲ੍ਹ ਭਾਜਪਾ 'ਚ ਗਏ, ਤੁਹਾਡਾ ਨਾਮ ਵੀ ਉਹ 'ਚ ਲਿਆ ਜਾਂਦਾ।
ਅੱਛਾ ਜੀ।
ਜਦੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਵਿਧਾਇਕੀ ਤੋਂ ਛੱਡ ਕੇ, ਮੌਜੂਦਾ ਵਿਧਾਇਕ ਸੀ, ਕੀ ਵਚਨ ਤੁਸੀਂ ਪੰਜਾਬ ਦੀ ਸਰਕਾਰ ਤੋਂ, ਭਗਵੰਤ ਸਿੰਘ ਮਾਨ ਉਹਨਾਂ ਤੋਂ ਲਿਆ? DainikSavera 'ਚ ਤੁਹਾਡਾ ਸਵਾਗਤ ਹੈ। ਅਸੀਂ ਨਵੀਂ ਦਿੱਲੀ ਵਿਖੇ ਮੌਜੂਦ ਹਾਂ। ਨਵੀਂ ਬਣੀ ਸਰਕਾਰ ਦਾ ਪਹਿਲਾ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਹੈ। ਸਾਡੇ ਨਾਲ ਬੜੇ ਖਾਸ ਮਹਿਮਾਨ ਇਸ ਵਕਤ ਬਣੇ ਹੋਏ ਨੇ, ਹੁਸ਼ਿਆਰਪੁਰ ਸੰਸਦੀ ਹਲਕੇ ਤੋਂ ਨਵੇਂ ਚੁਣੇ ਗਏ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ Chabewal. Chabewal ਸਾਹਿਬ, DainikSavera 'ਚ ਤੁਹਾਡਾ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਇੱਕ ਤਾਂ ਮੁਬਾਰਕਾਂ ਜੀ, Member parliament ਪਹਿਲੀ ਵਾਰ ਬਣੇ ਹੋ ਜੀ।
Thank you very much. Thank you.
ਕਿਸ ਤਰ੍ਹਾਂ ਜੀ, ਕਿਸ ਤਰ੍ਹਾਂ ਐਕਸਪੀਰੀਅੰਸ ਹੈ ਕਿ ਪਹਿਲੀ ਵਾਰ ਤੁਸੀਂ ਮੈਂਬਰ ਪਾਰਲੀਮੈਂਟ ਬਣੇ ਹੋ, ਪਹਿਲਾ ਸੈਸ਼ਨ ਹੈ, ਬਦਸ਼ਗਨੀ ਜੀ ਵੀ ਥੋੜ੍ਹੀ ਜਿਹੀ ਹੋ ਗਈ ਹੈ ਕਿ ਤੁਹਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਦੀ ਜ਼ਮਾਨਤ ਤਾਂ ਰੱਦ ਹੋਈ ਹੋਈ ਹੈ, ਰੋਕ ਲੱਗੀ ਲੱਗੀ ਹੈ ਫੈਸਲੇ ਦੇ ਉੱਤੇ, ਬਲਕਿ ਸੀਬੀਆਈ ਨੇ ਵੀ ਘੇਰਾ ਜਿਹੜਾ ਹੈਗਾ ਵੱਲ ਲਿਆ ਉਹਨਾਂ ਨੂੰ, ਤੇ ਤੁਹਾਨੂੰ ਆਉਂਦੇ ਸਾਰ ਪਾਰਲੀਮੈਂਟ ਦੇ ਅੰਦਰ ਬੈਠਣ ਦੀ ਬਜਾਏ ਬਾਹਰ ਧਰਨਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਆਮ ਆਦਮੀ ਪਾਰਟੀ ਨਾਲ ਮਿਲ ਕੇ।
ਸਭ ਤੋਂ ਪਹਿਲਾਂ ਤੇ ਮੈਂ ਵਾਹਿਗੁਰੂ ਦਾ, ਪਰਮ ਪਿਤਾ ਪਰਮਾਤਮਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕਾ ਤੇ ਹਾਈ ਕਮਾਂਡ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਮਾਨਯੋਗ ਸੀਐਮ ਪੰਜਾਬ, ਉਹਨਾਂ ਦੇ ਸਹਿਯੋਗ ਸਦਕਾ ਤੇ ਲੋਕਾਂ ਦੇ ਪਿਆਰ ਸਦਕਾ, ਹੁਸ਼ਿਆਰਪੁਰ ਦੇ ਲੋਕਾਂ ਦੇ ਪਿਆਰ ਸਦਕਾ ਬੜੇ ਸਖਤ ਮੁਕਾਬਲੇ ਵਿੱਚ ਚੁਣ ਕੇ ਜੋ ਹੁਸ਼ਿਆਰਪੁਰ ਨੇ ਇਸ 18ਵੀਂ ਲੋਕ ਸਭਾ ਵਿੱਚ ਭੇਜਿਆ ਹੈ ਤੇ ਮੈਂ ਸਮਝਦਾ ਕਿ ਕੋਈ ਨਾ ਕੋਈ ਜ਼ਰੂਰ ਵੱਡੇ ਚੈਲੰਜਸ ਹੋਣਗੇ ਜੋ ਜ਼ਰੂਰਤ ਪਈ ਹੈ, ਕਿਉਂਕਿ ਮੈਂ ਬਤੌਰ ਵਿਧਾਇਕ ਤਾਂ ਕੰਮ ਕਰ ਹੀ ਰਿਹਾ ਸੀ।
ਬਿਲਕੁਲ ਬਿਲਕੁਲ।
ਸ਼ਾਇਦ ਕਿਸਮਤ ਦੇ ਵਿੱਚ ਕੋਈ ਵੱਡਾ ਚੈਲੰਜ ਕੋਈ ਲਿਖਿਆ ਸੀ ਔਰ ਵੱਡਾ ਚੈਲੰਜ ਜਿਹੜਾ ਤੁਸੀਂ ਦੱਸਿਆ ਕਿ ਉਹ ਇੱਥੇ ਆ ਕੇ ਅਸੀਂ ਫੇਸ ਕਰ ਵੀ ਰਹੇ ਹਾਂ ਕਿ ਸਾਡੇ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਜਦੋਂ ਕੇਂਦਰ ਸਰਕਾਰ ਨੂੰ ਡਰ ਸੀ ਕਿ ਕਿਤੇ ਜ਼ਮਾਨਤ ਨਾ ਹੋ ਜਾਏ, ਕਿਤੇ ਈਡੀ ਨੂੰ ਜਿਹੜੀ ਕੋਰਟ ਹੈ, ਉਹ ਮਾਨਯੋਗ ਜਿਹੜੀ ਕੋਰਟ ਹੈ ਉਹ ਝਾੜ ਨਾ ਪਾ ਦੇਵੇ, ਮਾਨਯੋਗ ਸੁਪਰੀਮ ਕੋਰਟ ਝਾੜ ਨਾ ਪਾ ਦੇਵੇ, ਉਹਦੀਆਂ ਆਬਜ਼ਰਵੇਸ਼ਨ ਰੱਦ ਨਾ ਕਰ ਦੇਵੇ।
ਸੁਪਰੀਮ ਕੋਰਟ, ਜੀ
ਤੇ ਇਸ ਤੋਂ ਪਹਿਲਾਂ ਉਹਨਾਂ ਨੇ ਵਕਤ ਵਿਚਾਰਿਆ ਕਿ ਕੇਜਰੀਵਾਲ ਸਾਹਿਬ ਤੇ ਇੱਕ ਨਵਾਂ ਰਾਤ ਨੂੰ ਉਹਨਾਂ ਨੂੰ ਤਿਹਾੜ ਜੇਲ੍ਹ ਚੋਂ ਮੈਂ ਸਮਝਦਾ ਕਿ ਉਠਾ ਕੇ ਇਹ ਜੋ ਗੈਰ ਕਾਨੂੰਨੀ ਤੌਰ ਤੇ ਪੁੱਛ ਪੜਤਾਲ ਕੀਤੀ ਔਰ ਫਿਰ ਪੁੱਛ ਪੜਤਾਲ ਕਰਨ ਦੇ ਦੌਰਾਨ ਸੀਬੀਆਈ ਵੱਲੋਂ ਪਰਚਾ ਦਰਜ ਕੀਤਾ, ਇਹ ਮੈਂ ਸਮਝਦਾ ਕਿ ਬਹੁਤ ਮੰਦਭਾਗਾ ਹੈ।
ਜੀ।
ਇਹ ਬੜਾ ਸਿਆਸੀ ਬਦਲਾਖੋਰੀ ਦੀ ਇਸ ਤੋਂ ਵੱਡੀ ਮਿਸਾਲ ਜਿਹੜੀ ਹੈ ਉਹ ਕੋਈ ਹੋ ਨਹੀਂ ਸਕਦੀ। ਔਰ ਵੈਸੇ ਵੀ ਜਿਹੜੇ ਜਨਰਲ ਜੇ ਮੈਂ ਐਕਸਪੀਰੀਅੰਸ ਦੀ ਗੱਲ ਕਰਾਂ ਤਾਂ ਇਹ ਨੇ ਜਦੋਂ ਵੀ ਵੱਡੇ ਲੀਡਰਸ ਤੇ ਸਰਕਾਰਾਂ ਤਸ਼ੱਦਦ ਕਰਦੀਆਂ ਜਾਂ ਲੀਡਰਾਂ ਤੇ ਤਸ਼ੱਦਦ ਕਰਦੀਆਂ ਤੇ ਸਰਕਾਰਾਂ ਦੇ ਹਾਲਾਤ ਜਿਹੜੇ ਆ, ਤੁਸੀਂ ਦੇਖਿਆ ਹੋਣਾ ਕਿ 400 ਦੀ ਉਮੀਦ ਜਿਹੜੀ ਯੂਪੀਏ ਸਰਕਾਰ 400 ਪਾਰ ਦੀ ਗੱਲ ਚੱਲ ਰਹੀ ਸੀ ਤੇ ਇਹ 240 ਪਾਰ ਨਹੀਂ ਹੋਈ।
400 ਪਾਰ ਹੋ ਰਹੀ ਸੀ ਗੱਲ ਜੀ।
ਸੋ ਇਹ ਬੜਾ ਅਨਫੋਰਚੂਨੇਟ ਹੈ। ਸੋ ਇਹ ਇਸ ਦੇ ਲਈ ਆਪਾਂ ਸੰਘਰਸ਼ ਕਰਾਂਗੇ ਔਰ ਬੜੀ ਮੰਦਭਾਗੀ ਗੱਲ ਹੈ। ਔਰ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਜਿਹੜਾ ਅਜਿਹੇ ਕੰਮਾਂ ਤੋਂ, ਕਿਉਂਕਿ ਤਜਰਬਾ ਉਹਨਾਂ ਦਾ ਬੁਰਾ ਰਿਹਾ, ਸੋ ਜਿਹੜੀਆਂ ਅਜਿਹੀਆਂ ਏਜੰਸੀਆਂ, ਈਡੀ ਨੂੰ ਤਾਂ ਅਸੀਂ ਇਲੈਕਸ਼ਨ ਡਿਪਾਰਟਮੈਂਟ ਹੀ ਕਹਿੰਦੇ ਇਹਨਾਂ ਦਾ, ਔਰ ਸੀਬੀਆਈ ਨੂੰ ਜਿਸ ਤਰ੍ਹਾਂ ਯੂਜ਼ ਕੀਤਾ ਜਾ ਰਿਹਾ ਤਾਂ ਪਿੰਜਰੇ ਦਾ ਤੋਤਾ ਹੈ, ਸਰਕਾਰ ਨੇ ਜੋ ਬੋਲਣਾ ਉਹੀ ਕਰਨਾ।
ਜੀ।
ਸੋ ਇਸ ਤਰ੍ਹਾਂ ਦੇ ਪਰਚਿਆਂ ਤੋਂ, ਇਸ ਤਰ੍ਹਾਂ ਦੀਆਂ FIRs ਤੋਂ ਵਨ ਥਿੰਗ is ਸ਼ੋਰ, ਇੱਕ ਗੱਲ ਯਕੀਨੀ ਹੈ ਕਿ ਕੁਝ ਨਿਕਲਣ ਵਾਲਾ ਨਹੀਂ। ਇਹ ਇਹਨਾਂ ਨੂੰ ਵੀ ਪਤਾ ਹੈ, ਇਹਨਾਂ ਨੂੰ ਪਤਾ ਕਿ ਈਡੀ ਚੋਂ ਨਿਕਲ ਜਾਣਾ ਤੇ ਆਪਾਂ ਸੀਬੀਆਈ ਲਾ ਦਈਏ, ਸੀਬੀਆਈ ਚੋਂ ਨਿਕਲ ਜਾਣਾ ਤਾਂ ਕੁਝ ਹੋਰ ਲਾ ਦਈਏ। ਪਰ ਇਹ ਵੀ ਕਦ ਤੱਕ ਜਿਹੜਾ ਇਹ ਕੇਜਰੀਵਾਲ ਸਾਹਿਬ ਨੂੰ ਡੱਕਣਗੇ? ਸੋ ਇਹ ਜ਼ਿਆਦਾ ਦੇਰ ਡੱਕ ਨਹੀਂ ਸਕਦੇ। ਕੋਈ ਗੱਲ ਨਹੀਂ, ਕਾਨੂੰਨ ਜਿਹੜਾ ਆਪਣਾ ਕੰਮ ਕਰ ਰਿਹਾ ਅਤੇ ਜਿਹੜਾ ਕੋਰਟਸ ਜਿਹੜੀਆਂ ਆਪਣਾ ਕੰਮ ਕਰ ਰਹੀਆਂ, ਤੇ ਇੱਕ ਦਿਨ ਜ਼ਰੂਰ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਤੇ ਜੇ ਉਹਨਾਂ ਦੇ ਖਿਲਾਫ ਕੋਈ ਐਵੀਡੈਂਸ ਹੀ ਨਹੀਂ ਹੈ ਤੇ ਉਹ ਡੈਫੀਨੇਟਲੀ ਜਿਹੜਾ ਉਹ ਬਾਹਰ ਆਉਣਗੇ, ਆਪਾਂ ਜਿੱਤਾਂਗੇ।
ਡਾਕਟਰ ਸਾਹਿਬ, ਤੁਸੀਂ ਲੰਮਾ ਸਮਾਂ ਵਿਧਾਇਕ ਰਹੇ ਹੋ, ਪੁਰਾਣਾ ਤਜਰਬਾ ਤੁਹਾਡਾ। ਤੁਸੀਂ ਨਾ ਸਿਰਫ ਆਮ ਆਦਮੀ ਪਾਰਟੀ ਲਈ ਹੁਸ਼ਿਆਰਪੁਰ ਦੀ ਸੀਟ ਜਿੱਤੀ ਹੈ, ਜੇ ਆਪਾਂ ਇਹ ਕਹਿ ਲਈਏ ਕਿ ਤੁਸੀਂ ਬਲਕਿ ਭਾਰਤੀ ਜਨਤਾ ਪਾਰਟੀ ਤੋਂ ਖੋਹੀ ਹੈ।
ਜੀ।
ਕੀ ਲੱਗਦਾ ਕਿ ਕਿਸ ਤਰ੍ਹਾਂ ਇਹ ਜਿਹੜਾ ਸੰਭਵ ਹੋ ਸਕਿਆ ਕਿ ਤੁਸੀਂ ਜਿਹੜੀ ਪਾਰਟੀ ਪੂਰੇ ਦੇਸ਼ 'ਚ ਕਹਿ ਰਹੀ ਹੈ ਕਿ ਸਾਡੀ ਹਵਾ ਚੱਲ ਰਹੀ ਹੈ, ਸਰਕਾਰ ਵੀ ਖੈਰ ਉਹਨਾਂ ਦੀ ਬਣੀ ਗਈ ਹੈ, ਭਾਵੇਂ ਗੱਠਜੋੜ ਨਾਲ ਬਣੀ ਹੈ, ਤੇ ਉਹਨਾਂ ਦੀ ਸੀਟ ਤੁਸੀਂ ਖੋਹ ਕੇ ਲੈ ਕੇ ਆਏ ਹੋ?
ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਤੁਹਾਡੀ ਗੱਲ ਇਹ ਬਿਲਕੁਲ ਠੀਕ ਹੈ ਕਿ ਸਭ ਤੋਂ ਪਹਿਲਾਂ ਤੇ ਇੱਕ ਪਾਰਟੀ ਚੋਂ ਦੂਜੀ ਪਾਰਟੀ ਜਾਣਾ, ਜਦੋਂ ਅਸੀਂ ਸਵਿਚ ਕਰਦੇ ਹਾਂ ਤਾਂ ਲੋਕਾਂ ਦਾ ਕਾਫੀ ਜਿਹੜਾ ਲੋਕਾਂ ਦੇ ਗੁੱਸੇ ਦਾ, ਲੋਕਾਂ ਦੇ ਆਕਰੋਸ਼ ਦਾ ਸਾਹਮਣਾ ਕਰਨਾ ਪੈਂਦਾ।
ਹੁਸ਼ਿਆਰਪੁਰੀਆਂ ਨੇ ਮਨ ਕਿਵੇਂ ਬਦਲਿਆ? ਹਾਂ ਬਿਲਕੁਲ
ਔਰ ਉਸ ਤੋਂ ਬਾਅਦ ਜਦੋਂ ਤੁਸੀਂ ਜਿਵੇਂ ਕਿਹਾ ਕਿ ਜਿਹੜੀ ਹੁਸ਼ਿਆਰਪੁਰ ਦੀ ਸੀਟ ਹੈ, ਇਹ BJP ਇਹਨੂੰ ਆਪਣਾ ਸਮਝਦੀ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਇੱਕ ਸੀਟ ਕੋਈ BJP ਨੂੰ ਮਿਲ ਸਕਦੀ ਹੈ ਤੇ ਉਹ ਹੁਸ਼ਿਆਰਪੁਰ ਦੀ ਮਿਲ ਸਕਦੀ ਹੈ।
ਜੀ।
ਸੋ ਬੜੇ ਕੌਨਫੀਡੈਂਟ ਸੀ ਔਰ ਆਪਣੇ ਆਪ ਨੂੰ ਇਸ ਮਤਲਬ ਇਹ ਹੁਸ਼ਿਆਰਪੁਰ ਨੂੰ ਆਪਣਾ ਗੜ੍ਹ ਸਮਝਦੇ ਸੀ BJP.
ਜੀ ਜੀ
ਔਰ ਮੈਂ ਖਾਸ ਤੌਰ ਤੇ ਆਪਣੇ ਪਾਰਟੀ ਦੇ ਸੁਪਰੀਮੋ ਦਾ, ਸੀਐਮ ਸਾਹਿਬ ਦਾ ਧੰਨਵਾਦੀ ਹਾਂ ਔਰ ਖਾਸ ਤੌਰ ਤੇ ਆਪਣੇ ਸਾਰੇ ਸਾਥੀਆਂ ਦਾ, ਲੋਕਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਕੰਮ ਨੂੰ ਸਹਿਲਾਇਆ, ਜਿਨ੍ਹਾਂ ਨੇ ਮੈਨੂੰ ਕੰਮ ਕਰਦੇ ਹੋਏ ਬਤੌਰ ਵਿਧਾਇਕ ਦੋ ਟਰਮਾਂ ਦੇਖਿਆ, ਲੋਕਾਂ ਲਈ ਲੜਦੇ ਦੇਖਿਆ, ਲੋਕਾਂ ਲਈ ਕੰਮ ਕਰਦੇ, ਲੋਕਾਂ ਲਈ ਵਿਕਾਸ ਕਰਦੇ ਦੇਖਿਆ।
ਹੂੰ
ਅਤੇ ਉਹ ਮੈਂ ਸਮਝਦਾ ਕਿ ਲੋਕਾਂ ਨੇ ਉਸ ਵਿਕਾਸ ਦੀ ਜਿਹੜੀ ਜਿੱਤ ਹੈ, ਉਸ ਪਿਆਰ ਦੀ ਜਿਹੜੀ ਜਿੱਤ ਹੈ, ਇਹ ਉਹ ਪਿਆਰ ਦੀ ਜਿੱਤ ਹੋਈ ਹੈ। ਜਿਹੜਾ ਇਹਨਾਂ ਦਾ ਗੜ੍ਹ ਨੂੰ ਤੋੜਨਾ, ਉਹ ਕੋਈ ਛੋਟੀ ਗੱਲ ਨਹੀਂ ਸੀ।
ਜੀ
ਔਰ ਵੈਸੇ ਵੀ ਜਾਂ ਇੱਥੇ ਕਾਂਗਰਸ ਕਾਬਜ ਰਹੀ ਹੈ ਜਾਂ BJP ਕਾਬਜ ਰਹੀ ਹੈ, ਔਰ ਇਹ ਕਾਂਗਰਸ ਦਾ ਵੀ ਕਿਤੇ ਪੁਰਾਣੇ ਸਮੇਂ 'ਚ ਪਹਿਲਾਂ ਗੜ੍ਹ ਹੋਇਆ ਕਰਦਾ ਸੀ।
ਹੂੰ ਜੀ
ਸੋ ਕਾਂਗਰਸ ਦੇ ਵੀ ਜਿਹੜੇ ਦੋਨਾਂ ਦੇ ਗੜ੍ਹ ਟੁੱਟੇ ਆ। ਔਰ ਈਵਨ ਮੈਂ ਸਮਝਦਾ ਕਿ ਜਿੱਥੋਂ ਇੱਕ ਕੈਂਡੀਡੇਟ ਕੰਟੈਸਟ ਕੀਤੇ ਆ, ਜਿਹਦਾ ਹੁਸ਼ਿਆਰਪੁਰ ਤੋਂ ਜਿਹੜੀ ਕੈਂਡੀਡੇਟ ਕਾਂਗਰਸ ਦੀ ਕੰਟੈਸਟ ਕੀਤੀ ਆ, ਉਹ ਹੁਸ਼ਿਆਰਪੁਰ 'ਚ ਵੀ ਆਪਣੀ ਸੀਟ ਨਹੀਂ ਜਿੱਤ ਸਕੀ, ਉੱਥੋਂ ਤੀਜੇ ਨੰਬਰ 'ਤੇ ਰਹੀ।
ਹੂੰ ਹਾਂ ਜੀ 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 ਹੂੰ
ਔਰ ਜਿਹੜੀ ਕੈਂਡੀਡੇਟ, ਜਿਹੜੀ ਉਮੀਦਵਾਰ ਭਾਜਪਾ ਦੀ, ਉਹ ਫਗਵਾੜੇ ਤੋਂ ਲੜੀ ਹੈ, ਜਿਹਨਾਂ ਦੇ ਪਤੀ ਐਮਪੀ ਸੀ, ਐਮਓਐਸ ਸੀ, ਮਿਨਿਸਟਰ ਸੀ, ਔਰ ਉਹ ਵੀ ਆਪਣੀ ਅਸੈਂਬਲੀ ਜਿਹੜੀ ਫਗਵਾੜਾ, ਉਹ ਉਹਨੂੰ ਬਚਾ ਨਹੀਂ ਸਕੇ, ਉੱਥੋਂ ਵੀ ਉਹ ਵੀ ਤੀਜੇ ਨੰਬਰ 'ਤੇ ਰਹੇ ਆ।
ਜਿਨ੍ਹਾਂ ਦੇ ਪਤੀ ਐਮਪੀ ਸੀਗੇ, ਐਮਓਐਸ ਸੀ ਦਾ ਮਿਨਿਸਟਰ ਆਫ ਸਟੇਟ ਸੀਗੇ। ਹੂੰ
ਸੋ ਮੈਂ ਸਮਝਦਾ ਕਿ ਲੋਕਾਂ ਦਾ ਪਿਆਰ ਅਸੀਂ ਮਤਲਬ ਹੁਸ਼ਿਆਰਪੁਰ ਉਹਦੇ ਨਾਲੋਂ ਜਿੱਤਿਆ ਔਰ ਜਿਹੜਾ ਫਗਵਾੜਾ ਵੀ ਜਿੱਤਿਆ।
ਹੂੰ ਹੂੰ
ਔਰ ਮੈਂ ਸਮਝਦਾ ਕਿ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਕੰਮ ਪ੍ਰਤੀ ਜੋ ਲਗਾਓ ਹੈ, ਲੋਕਾਂ ਨੇ ਬਾਕੀ ਮੇਰੇ ਚਿਹਰੇ 'ਤੇ ਭਰੋਸਾ ਕੀਤਾ, ਮੇਰੇ 'ਤੇ ਚਿਹਰੇ 'ਤੇ ਵਿਸ਼ਵਾਸ ਜਤਾਇਆ, ਤਾਂ ਜਿਹੜਾ ਐਡੀ ਔਖੀ ਲੜਾਈ ਜਿਹੜੀ ਹੈ, ਅਤੇ ਜਿਹਨੂੰ ਮੈਂ ਸਮਝਦਾ ਸੀ ਕਿ ਸੌਖੀ ਲੜਾਈ ਹੈ, ਬਟ ਇਹ ਬੜੀ ਕਾਂਟੇ ਦੀ ਟੱਕਰ ਸੀ।
ਹੂੰ ਜੀ।
ਉਸ ਲੜਾਈ ਦੇ ਵਿੱਚੋਂ ਲੋਕਾਂ ਨੇ ਮੈਨੂੰ ਜਿਹੜਾ ਜਿਤਾ ਕੇ, ਤਾਜ ਪਹਿਨਾ ਕੇ ਬਾਹਰ ਕੱਢਿਆ, ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਮੈਨੂੰ ਬਹੁਤ ਮਾਣ ਹੈ ਅਤੇ ਮੈਂ ਉਹਨਾਂ ਦੀਆਂ ਇੱਛਾਵਾਂ 'ਤੇ ਖਰਾ ਉਤਰਾਂਗਾ।
ਪਰ ਡਾਕਟਰ ਸਾਹਿਬ, ਤਾਜ ਤਾਂ ਤੁਹਾਡੇ ਸਿਰ ਦੇ ਉੱਤੇ ਹੁਸ਼ਿਆਰਪੁਰੀਆਂ ਨੇ, ਖਾਸ ਕਰ ਤੁਹਾਡੇ ਜਿਹੜਾ ਜਮਾਂਦਰੂ ਹਲਕਾ ਹੈ ਚੱਬੇਵਾਲ, ਉਹਨਾਂ ਨੇ ਵਿਧਾਨ ਸਭਾ 'ਚ ਵੀ ਪਹਿਨਾ ਕੇ ਭੇਜਿਆ ਸੀ। ਅਸੀਂ ਅਕਸਰ ਹੁਣੇ ਥੋੜ੍ਹੀ ਦੇਰ ਸਮਾਂ ਪਹਿਲਾਂ ਜਿਹੜੇ ਥਾਂ ਤੇ ਅਸੀਂ ਬੈਠੇ ਗੱਲਬਾਤ ਕਰ ਰਹੇ ਹਾਂ, ਕਾਂਗਰਸ ਦੇ ਪ੍ਰਧਾਨ ਪੰਜਾਬ ਦੇ ਰਾਜਾ ਵੜਿੰਗ, ਉਹ ਵੀ ਕੁਝ ਸਮਾਂ ਪਹਿਲਾਂ ਇੱਥੇ ਮਹਿਫਲ ਲਾ ਕੇ ਬੈਠੇ ਹੋਏ ਸੀ। ਉਹਨਾਂ ਨੂੰ ਵੀ ਗਾਹੇ ਬਗਾਹੇ ਅਸੀਂ ਕਹਿ ਦਿੰਦੇ ਹਾਂ, ਟੀਚਰ ਕਰ ਦਿੰਦੇ ਹਾਂ, ਪ੍ਰਤਾਪ ਸਿੰਘ ਬਾਜਵਾ ਨੂੰ ਵੀ ਕਰ ਦਿੰਦੇ ਹਾਂ ਕਿ ਤੁਹਾਡੇ ਬੰਦੇ ਨੂੰ ਤਾਂ ਉਹ ਵਿਧਾਨ ਸਭਾ 'ਚ ਬੈਠੇ ਨੂੰ ਲੈ ਗਏ ਚੁੱਕ ਕੇ। ਮਤਲਬ ਉਹ ਕਹਿਣਾ ਦਾ ਮਤਲਬ ਕਿ ਉਹ ਤਾਜ ਕੀ ਮਾਫਕ ਨਹੀਂ ਆ ਰਿਹਾ ਸੀ, ਕੀ ਘੁੱਟਣ ਮਹਿਸੂਸ ਹੋ ਰਹੀ ਸੀ, ਜਾਂ ਫਿਰ ਕੋਈ ਕਹਿ ਰਿਹਾ ਕਿ ਕੋਈ ਤੁਹਾਡੇ ਤੇ ਵੀ ਕੋਈ ਬਾਂਹ ਮਰੋੜ ਲਈ ਗਈ ਈਡੀ ਰਾਹੀਂ ਜਾਂ ਕੁਝ ਕਰ ਲਿਆ ਗਿਆ?
ਨਹੀਂ ਨਹੀਂ ਨਹੀਂ, ਐਸੀ ਨਹੀਂ ਨਹੀਂ, ਈਡੀ ਨੇ ਬਾਂਹ ਤਾਂ ਕੀ ਮਰੋੜਨੀ ਹੈ, ਕਿਉਂਕਿ ਜਿਹੜਾ ਉਹ ਕੇਸ ਸੀਗਾ, ਜਿਸ ਈਡੀ ਦੇ ਕੇਸ ਦੀ ਇਹ ਗੱਲ ਕਰਦੇ ਸੀ, ਉਹ ਤਾਂ 6 ਮਹੀਨੇ ਪਹਿਲਾਂ ਹੀ ਫਾਈਲ ਹੋ ਗਿਆ ਸੀ।
ਜੀ ਜੀ
ਉਸ ਕੇਸ ਦੇ ਵਿੱਚ ਤਾਂ ਲੋਕਾਂ ਦੀਆਂ ਛੱਤਾਂ ਦਾ ਹੀ ਸਵਾਲ ਸੀ, ਉਹਦੇ 'ਚ ਈਡੀ ਪਰਚਾ ਵੀ ਕਰਨ ਦੀ ਤਾਂ ਵੀ ਅਸੀਂ ਤਿਆਰ ਹਾਂ, ਪਰ ਉਹਦੇ ਵਿੱਚ ਕੋਈ ਐਸੀ ਗੱਲ ਨਹੀਂ, ਕਿਉਂਕਿ ਅਸੀਂ ਸੱਚੇ ਸੀ, ਲੋਕਾਂ ਦੇ ਅਸੀਂ ਹੱਕਾਂ ਦੀ ਗੱਲ ਕਰਦੇ ਸੀ, ਲੋਕਾਂ ਦੀਆਂ ਕੱਚੀਆਂ ਛੱਤਾਂ ਦੀ ਗੱਲ ਕੀਤੀ ਸੀ।
ਹੂੰ ਹਾਂ ਜੀ ਹੂੰ
ਔਰ ਉਹਦੇ ਵਿੱਚ ਕਈ ਵਾਰੀ ਵਿਰੋਧੀ ਧਿਰ ਬਿਨਾਂ ਗੱਲ ਤੋਂ ਵੀ, ਉਦੋਂ ਵਿਰੋਧੀ ਧਿਰ ਸੀ ਜਿਹੜੀ, ਜਿਹੜਾ ਉੱਥੇ ਉਮੀਦਵਾਰ ਹਾਰਿਆ ਸੀ, ਉਹਨੇ ਇਲਜ਼ਾਮ ਲਾਏ।
ਜੀ
ਪਰ ਮੈਂ ਭਗਵੰਤ ਮਾਨ ਜੀ ਨੂੰ ਐਪਰੀਸ਼ੀਏਟ ਕਰਦਾ ਕਿ ਮੈਂ ਕਿਸੇ ਨੂੰ ਮਿਲਿਆ ਨਹੀਂ, ਕਿਸੇ ਵਿਜੀਲੈਂਸ 'ਚ ਕਿਸੇ ਨੂੰ ਨਹੀਂ ਮਿਲਿਆ।
ਹੂੰ ਜੀ
ਉਹਨਾਂ ਨੇ ਮੈਰਿਟ ਬੇਸ ਤੇ ਦੇਖਿਆ ਕਿ ਇਹਦੇ ਵਿੱਚ ਕੋਈ ਜਿਹੜਾ ਵਿੱਤੀ ਹਾਨੀ ਸਰਕਾਰ ਨੂੰ ਜਾਂ ਪੰਚਾਇਤਾਂ ਨੂੰ ਨਹੀਂ ਹੋਈ, ਸੋ ਇਹਦੇ ਵਿੱਚ ਕੋਈ ਵੀ ਕਰਪਸ਼ਨ ਚਾਰਜਿਸ ਨਹੀਂ ਪਾਏ ਗਏ।
ਜੀ ਹੂੰ
ਸੋ ਇੱਕ ਬਿਲਕੁਲ ਇਹ ਤਾਂ ਐਵੇਂ ਕਹਿਣ ਦੀ ਗੱਲ ਹੈ। ਬਾਕੀ ਦੂਸਰਾ ਇਹ ਵੀ ਜਿੱਥੇ ਤੱਕ ਤਾਜ ਦੀ ਗੱਲ ਹੈ, ਤਾਜ ਦੀ ਗੱਲ ਤਾਂ ਇਹ ਵੀ ਜਦੋਂ ਹੁਣ ਲੜਾਈ ਲੜੀ ਗਈ ਲੋਕ ਸਭਾ ਦੀ, ਜਿਹੜੀ ਜਿੱਤ ਹੋਈ ਆ 45,000 ਦੀ, ਉਹਦੇ ਵਿੱਚ 50% ਤੋਂ ਵੀ ਜ਼ਿਆਦਾ ਹਿੱਸਾ ਜਿਹੜਾ ਉਹ ਚੱਬੇਵਾਲ ਹਲਕੇ ਦਾ।
ਹੂੰ ਜੀ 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 ਹੂੰ ਹੂੰ
ਮੈਂ ਚੱਬੇਵਾਲ ਹਲਕੇ ਤੋਂ ਸਭ ਤੋਂ ਜ਼ਿਆਦਾ ਵੱਡੇ ਫਰਕ ਨਾਲ ਜਿੱਤਿਆ, 27,000 ਨਾਲ ਜਿੱਤਿਆ।
ਜੀ
ਇਹਦਾ ਮਤਲਬ ਲੋਕ ਇਹ ਚਾਹੁੰਦੇ ਸੀ ਵੀ ਮੈਂ ਕੋਈ ਵੱਡੀ ਸੇਵਾ ਦੇ ਵਿੱਚ ਜਾਵਾਂ।
ਜੀ
ਸੋ ਮੈਨੂੰ ਆਪਣੇ ਲੋਕਾਂ ਨੂੰ ਮੇਰੇ ਪ੍ਰਤੀ ਕੋਈ ਉਹ ਨਹੀਂ ਹੈ ਅਤੇ ਮੈਨੂੰ ਆਪਣੇ ਲੋਕਾਂ ਪ੍ਰਤੀ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਬਹੁਤ ਵੱਡੀ ਜਿੱਤ ਦਿਵਾ ਕੇ ਜਿਹੜਾ ਪਾਰਲੀਮੈਂਟ 'ਚ ਮਤਲਬ ਉਹਦੇ ਵਿੱਚ ਅੱਧੇ ਪਰਸੈਂਟ, ਅੱਧੇ ਨਾਲੋਂ ਵੀ ਜ਼ਿਆਦਾ ਹਿੱਸੇਦਾਰੀ ਜਿਹੜੀ ਉਹਨਾਂ ਨੇ ਜਿੱਤ ਦੇ ਮਾਰਜਨ 'ਚ ਪਾਈ ਹੈ, ਵੱਡੀ ਗੱਲ ਹੈ।
ਜੀ ਡਾਕਟਰ ਸਾਹਿਬ, ਅਸੀਂ ਤੁਹਾਡੇ ਪੁਰਾਣੇ ਜਾਣਕਾਰ ਆ, ਤੁਸੀਂ ਬੜੇ ਨਾ ਖੁੱਲ੍ਹੇ ਦਿਲ ਨਾਲ ਸਵਾਲ ਲੈਂਦੇ ਹੋ ਤੇ ਜਦੋਂ ਨਵੀਆਂ ਸਰਕਾਰਾਂ ਬਣਦੀਆਂ ਨੇ, ਚੋਣਾਂ ਦੇ ਨਤੀਜੇ ਆਉਂਦੇ ਨੇ, ਤਾਂ ਜਿਉਂ ਹੀ ਐਗਜ਼ਿਟ ਪੋਲ ਆਉਣੇ ਸ਼ੁਰੂ ਹੁੰਦੇ ਨੇ, ਤਾਂ ਐਗਜ਼ਿਟ ਪੋਲ ਵੀ ਇੱਕ ਤਰ੍ਹਾਂ ਦੀ ਅਫਵਾਹਾਂ ਹੀ ਹੁੰਦੀਆਂ ਨੇ, ਰਿਊਮਰ ਹੀ ਹੁੰਦੇ ਨੇ, ਤੇ ਉਸ ਤੋਂ ਬਾਅਦ ਹੋਰ ਤਰ੍ਹਾਂ ਦੀਆਂ ਅਫਵਾਹਾਂ ਦਾ ਬਾਜ਼ਾਰ ਬਹੁਤ ਗਰਮ ਹੋ ਜਾਂਦਾ ਹੈ।
ਜੀ ਜੀ
ਅੱਜ ਕੱਲ੍ਹ ਇੱਕ ਤਾਜ਼ਾ ਅਫਵਾਹ ਜਿਹੜੀ ਮਾਰਕੀਟ 'ਚ ਚੱਲ ਰਹੀ ਹੈ ਕਿ 3 ਮੈਂਬਰ ਪਾਰਲੀਮੈਂਟ ਪੰਜਾਬ 'ਚੋਂ ਆਏ ਨੇ, ਇਹਨਾਂ ਤੋਂ 2 ਤਾਂ ਅੱਜ ਭਾਜਪਾ 'ਚ ਗਏ ਕਿ ਕੱਲ੍ਹ ਭਾਜਪਾ 'ਚ ਗਏ, ਤੁਹਾਡਾ ਨਾਮ ਵੀ ਉਹ 'ਚ ਲਿਆ ਜਾਂਦਾ।
ਅੱਛਾ ਜੀ, ਅੱਛਾ ਜੀ। ਦੇਖੋ ਜੀ, ਮੇਰਾ ਨਾਂ ਤਾਂ ਇਹ ਸੀਗਾ ਵੀ ਜਦੋਂ ਮੈਂ ਆਉਣਾ ਸੀ, ਆਉਣ ਤੋਂ ਪਹਿਲਾਂ ਜਦੋਂ ਕੋਈ ਵਿਚਾਰ ਚਰਚਾ ਵੀ ਕੋਈ ਦਿਮਾਗ 'ਚ ਨਹੀਂ, ਲੋਕ ਉਦੋਂ ਵੀ ਕਹਿੰਦੇ ਸੀ ਵੀ ਡਾਕਟਰ ਰਾਜ ਭਾਜਪਾ ਜਾ ਰਹੇ ਆ, ਅਤੇ ਗਿਆ ਮੈਂ ਆਮ ਆਦਮੀ ਪਾਰਟੀ 'ਚ ਔਰ ਆਮ ਆਦਮੀ ਪਾਰਟੀ 'ਚੋਂ ਸਕਸੈਸਫੁਲੀ ਕੰਟੈਸਟ ਕੀਤਾ, ਜਿੱਤੇ ਵੀ।
ਜੀ ਜੀ ਹਾਂ ਹਾਂ ਜੀ ਜੀ
ਔਰ ਉਸ ਤੋਂ ਬਾਅਦ ਜਦੋਂ ਤੁਸੀਂ ਹੈਰਾਨੀ ਦੀ ਗੱਲ ਇਹ ਜਦੋਂ ਟਿਕਟ ਮਿਲੀ, ਨੋਮੀਨੇਸ਼ਨ ਫਾਈਲ ਤੱਕ ਕਰਨਾ ਸੀ, ਉਦੋਂ ਵੀ ਲੋਕ ਕਹਿੰਦੇ ਸੀ ਡਾਕਟਰ ਰਾਜ ਤਾਂ ਜੀ ਭਾਜਪਾ ਜਾਣਗੇ।
ਹੂੰ ਹੂੰ ਨੋਮੀਨੇਸ਼ਨ ਤੋਂ ਬਾਅਦ ਵੀ ਜੇ ਹੁੰਦੀ ਰਹੀ ਗੱਲ ਕੀ ਹੋਣਗੇ।
ਸੋ ਮੈਨੂੰ ਲੋਕਾਂ ਦੇ ਕਿਹੜੇ, ਹਾਂ ਹਾਂ, ਮਤਲਬ ਜਦੋਂ ਮੈਂ ਟਿਕਟ ਮਿਲ ਗਈ, ਨੋਮੀਨੇਸ਼ਨ ਜਦੋਂ ਫਾਈਲ ਕਰਨ ਤੋਂ ਪਹਿਲਾਂ ਵੀ ਕਹਿੰਦੇ ਜੀ ਲਓ ਜੀ ਟਿਕਟ, ਉਹਨਾਂ ਦੀ ਟਿਕਟ ਤੋਂ ਲੜਨਗੇ।
ਜੀ ਜੀ ਹਾਂ ਹਾਂ
ਸੋ ਲੋਕਾਂ ਦੇ ਕਿਹੜੇ ਭਰੋਸੇਯੋਗ ਸੂਤਰ ਹੈ ਸਾਨੂੰ ਅੱਜ ਤੱਕ ਤਾਂ, ਮੈਨੂੰ ਅੱਜ ਤੱਕ ਨਹੀਂ ਪਤਾ ਲੱਗੇ।
ਹੂੰ
ਔਰ ਹੁਣ ਚੁਣ ਕੇ ਆਏ ਹਾਂ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਟਿਕਟ 'ਤੇ ਲੜ ਕੇ ਆਏ ਹਾਂ ਅਤੇ ਲੜਾਂਗੇ, ਆਮ ਆਦਮੀ ਪਾਰਟੀ ਲਈ ਲੜਾਂਗੇ, ਆਪਣੇ ਪੰਜਾਬ ਲਈ ਲੜਾਂਗੇ, ਪੰਜਾਬ ਦੇ ਮੁੱਦੇ ਜਿਹੜੇ ਆ ਉਹ ਇੱਥੇ ਚੁੱਕਾਂਗੇ, ਕੰਮ ਵੀ ਕਰਾਂਗੇ।
ਜੀ ਹੂੰ ਜੀ ਹੂੰ
ਸੋ ਬਹੁਤ ਅੱਛਾ ਮੌਕਾ ਹੈ।
ਹੂੰ
ਬਾਕੀ ਅਫਵਾਹਾਂ ਤਾਂ ਅਕਸਰ ਸੱਤਾ ਦੇ ਵਿੱਚ ਚੱਲਦੀਆਂ ਰਹਿੰਦੀਆਂ, ਸੋ ਅਫਵਾਹਾਂ ਤੋਂ ਤਾਂ ਮੈਂ ਸਮਝਦਾ ਕਿ ਸਾਵਧਾਨ ਹੀ ਰਹਿਣਾ ਚਾਹੀਦਾ।
ਜੀ ਹੂੰ
ਬਾਕੀ ਇਹ ਵੀ ਸਾਡੀ ਲੜਾਈ ਜਿਹੜੀ ਹੈ ਉਹ ਇਹ ਹੈ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਮੁੱਦਿਆਂ ਬਾਰੇ ਗੱਲ ਕਰਨਾ, ਕਿਉਂਕਿ BJP ਤਾਂ ਮੈਂ ਸਮਝਦਾ ਕਿ ਪੰਜਾਬ ਨੇ ਇੱਕ ਬਹੁਤ ਅੱਛਾ ਕੰਮ ਜਿਹੜਾ ਕੀਤਾ, ਜਿਹੜਾ ਦੇਸ਼ ਨੂੰ ਇੱਕ ਸੁਨੇਹਾ ਦਿੱਤਾ ਕਿ ਪੰਜਾਬ ਹਮੇਸ਼ਾ ਦੇਸ਼ ਨੂੰ ਸੁਨੇਹਾ ਦਿੰਦਾ ਕੋਈ ਨਾ ਕੋਈ, ਇਸ ਵਾਰ ਪੰਜਾਬ ਨੇ ਸੁਨੇਹਾ ਇਹ ਦਿੱਤਾ ਕਿ BJP ਜਿਹੜੀ ਆ ਉਹ ਬਿਲਕੁਲ ਦੇਸ਼ ਲਈ ਐਕਸੈਪਟੇਬਲ ਨਹੀਂ ਔਰ BJP ਦੀ ਇੱਕ ਸੀਟ ਵੀ ਜਿਹੜੀ ਹੈ ਉਹ ਪੰਜਾਬ ਦੇ ਵਿੱਚੋਂ ਨਹੀਂ।
ਜੀ ਹੂੰ ਜੀ ਹੂੰ ਜਿਹਦਾ ਸਿਹਰਾ ਇੱਕ ਤੁਹਾਨੂੰ ਵੀ ਜਾਂਦਾ ਹੈ ਕਿ ਤੁਸੀਂ ਹੁਸ਼ਿਆਰਪੁਰ ਦੀ ਜਿਹੜੀ ਸੀਟ ਹੈ ਉਹਨਾਂ ਦੀ ਖਾ ਲਈ,
ਸੋ ਅਜੀ ਬਿਲਕੁਲ ਜਿਹੜੀ ਉਹ ਇੱਕ ਕਹਿੰਦੇ ਸੀ ਆਣੀ ਆ, ਉਹ ਵੀ ਨਹੀਂ ਹੈ ਜੀ।
ਉਹ ਵੀ ਨਹੀਂ ਆਈ। ਖੈਰ ਆਪਾਂ ਬੇਸਿਕ ਮੁੱਦਿਆਂ ਤੇ ਆਈਏ।
ਤੁਸੀਂ ਇੱਕ ਤਰ੍ਹਾਂ ਨਾਲ ਵਿਧਾਨ ਸਭਾ ਦੀ ਆਪਣੀ ਮੈਂਬਰੀ ਨੂੰ ਸਾਣ ਤੇ ਲਾ ਕੇ ਲੋਕ ਸਭਾ ਦੀ ਇਲੈਕਸ਼ਨ ਲੜੀ, ਪਰ ਚਲੋ ਹੁਸ਼ਿਆਰਪੁਰੀਆਂ ਨੇ ਤੁਹਾਨੂੰ ਦੁਬਾਰਾ ਫੇਰ ਤਾਜ ਜਿਹੜਾ ਜਿੱਤ ਦਾ ਤੁਹਾਡੇ ਸਿਰ ਤੇ ਸਜਾ ਦਿੱਤਾ। ਪਾਰਲੀਮੈਂਟ ਦੀ ਆਪਾਂ ਗੱਲ ਸ਼ੁਰੂ 'ਚ ਕਰ ਲਈਏ ਕਿ ਸ਼ੁਰੂਆਤ 'ਚ ਆਉਂਦੇ ਹੀ ਜਿਹੜਾ ਹੈ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਦਾ ਕੇਸ ਜਿਹੜਾ ਹੈ ਉਸ ਨੂੰ ਲੈ ਕੇ ਅੰਦਰ ਬਹਿਣ ਦੀ ਬਜਾਏ ਬਾਹਰ ਜ਼ਿਆਦਾ ਖੜਨਾ ਪੈ ਰਿਹਾ ਹੈ, ਇਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਪਰ ਤੁਸੀਂ ਜਦੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਵਿਧਾਇਕੀ ਤੋਂ ਛੱਡ ਕੇ, ਮੌਜੂਦਾ ਵਿਧਾਇਕ ਸੀ, ਕੀ ਵਚਨ ਤੁਸੀਂ ਪੰਜਾਬ ਦੀ ਸਰਕਾਰ ਤੋਂ, ਭਗਵੰਤ ਸਿੰਘ ਮਾਨ ਉਹਨਾਂ ਤੋਂ ਲਿਆ? ਹਾਲਾਂਕਿ ਭਗਵੰਤ ਸਿੰਘ ਮਾਨ ਹੁਣੀ 4-5 ਦਿਨ ਪਹਿਲਾਂ ਸੰਤ ਕਬੀਰ ਦੀ ਜਯੰਤੀ ਦੇ ਉੱਤੇ ਵੀ ਹੁਸ਼ਿਆਰਪੁਰ 'ਚ ਪਹੁੰਚੇ ਹੋਏ ਸੀ ਕਿ ਕੀ ਹੁਸ਼ਿਆਰਪੁਰ 'ਚ ਪਹਿਲੀਆਂ 'ਚ ਜਿਹੜਾ ਹੈ ਲੋਕਾਂ ਨੂੰ ਮਤਲਬ ਕਿ ਇਦਾਂ ਸਮਝ ਆ ਜਾਏ ਕਿ ਤੁਸੀਂ ਕਿਹਾ ਤੇ ਲੋਕਾਂ ਨੂੰ ਸਮਝ ਆ ਜਾਏ ਕਿ ਵੀ ਹਾਂ, ਮੈਂ ਇਹ ਪ੍ਰੋਮਿਸ ਲੈ ਕੇ ਆਇਆ ਸੀ ਤੇ ਆਹ ਦੇਖੋ ਅਗਲੇ 2, 4, 5, 6 ਮਹੀਨਿਆਂ 'ਚ ਪੂਰੇ ਹੋਣ ਜਾ ਰਹੇ ਨੇ, ਕੇਂਦਰ 'ਚ ਭਾਵੇਂ ਸਾਡੀ ਸਰਕਾਰ ਨਹੀਂ ਬਣੀ, ਪੰਜਾਬ ਸਰਕਾਰ ਪੂਰੀ
ਦੇਖੋ, ਦੋ ਤਿੰਨ ਚੀਜ਼ਾਂ ਤੇ ਹੈ ਕਿ ਸਭ ਤੋਂ ਪਹਿਲੀ ਤੇ ਗੱਲ ਇਹ ਆ ਵੀ ਜਿਹੜਾ ਐਡਵਾਂਸਡ ਜਿਹੜੀਆਂ ਹੈਲਥ ਫੈਸਿਲਿਟੀਜ਼ ਆ, ਜਿਹੜੀਆਂ ਸਿਹਤ ਸਹੂਲਤਾਂ ਹੈ, ਉਹ ਹੁਸ਼ਿਆਰਪੁਰ ਦੇ ਵਿੱਚ ਹਜੇ ਵੀ ਵੱਡੇ ਹਸਪਤਾਲਾਂ ਦੀ ਕਮੀ ਹੈ। ਸੋ ਉਸ ਦੇ ਲਈ ਮੈਡੀਕਲ ਕਾਲਜ ਹਸਪੀਟਲ ਤੇ ਕੈਂਸਰ ਹਸਪੀਟਲ ਵਗੈਰਾ ਉਹ ਬਿਲਕੁਲ ਪੀਜੀਆਈ ਦੀ ਤਰਜ਼ ਤੇ ਉਹ ਵੱਡਾ ਬਣਾਉਣ ਦਾ ਜਿਹੜਾ ਫੈਸਲਾ ਲਿਆ ਤੇ ਸਰਕਾਰ ਉਹ ਸਾਡੇ ਨਾਲ ਆ ਬਿਲਕੁਲ, ਉਹਨੂੰ ਬਹੁਤ ਜਲਦੀ ਬਣਾਇਆ ਵੀ ਜਾਏਗਾ, ਸਮਰਪਿਤ ਵੀ ਕੀਤਾ ਜਾਏਗਾ। ਔਰ ਦੂਸਰਾ ਮੈਂ ਸਭ ਸਮਝਦਾ ਕਿ ਜਿਹੜਾ ਸਭ ਤੋਂ ਵੱਡਾ ਕੰਮ ਕਰਨ ਵਾਲਾ ਹੈ ਉਹ ਰੁਜ਼ਗਾਰ ਦੇ ਸਾਧਨ ਪੈਦਾ ਕਰਨਾ। ਸੋ ਇੰਡਸਟਰੀ ਕੋਈ ਨਾ ਕੋਈ ਜ਼ਰੂਰ ਵੱਡੀ ਇੰਡਸਟਰੀ ਲੈ ਕੇ ਆਉਣਾ ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ। ਬੱਚੇ ਬਾਹਰ ਅੱਜ ਜਾ ਰਿਹਾ, ਤੁਸੀਂ ਦੇਖਿਆ ਕਿ ਮਾਈਗ੍ਰੇਸ਼ਨ ਜਿਹੜਾ ਬਾਹਰ ਉਹ ਕਿੰਨਾ ਫਾਸਟ ਹੋ ਰਿਹਾ। ਸੋ ਰੁਜ਼ਗਾਰ ਲੈ ਕੇ ਆਉਣਾ, ਇੰਡਸਟਰੀ ਲੈ ਕੇ ਆਉਣਾ ਔਰ ਇਹ ਇਸ਼ੂ ਰੇਜ਼ ਕਰਨਾ ਕਿ ਪੰਜਾਬ ਨੂੰ ਖਾਸ ਤੌਰ ਤੇ ਕੰਢੀ ਏਰੀਆ ਜਿਹੜਾ ਹਿਮਾਚਲ ਦੇ ਨਾਲ ਮਿਲਦਾ ਜੁਲਦਾ, ਕੰਢੀ ਏਰੀਆ ਨੂੰ ਹਿਮਾਚਲ ਦੀ ਤਰਜ਼ ਤੇ ਜਿਹੜਾ ਪੈਕੇਜ ਦੇਣਾ ਤਾਂ ਕਿ ਉੱਥੇ ਜ਼ਿਆਦਾ ਇੰਡਸਟਰੀਅਲ ਪੈਕੇਜ ਦੇਣਾ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਇੰਡਸਟਰੀ ਆ ਸਕੇ। ਔਰ ਤੀਸਰਾ ਰੋਡ ਇਨਫਰਾਸਟ੍ਰਕਚਰ ਬਿਹਤਰ ਕਰਨਾ, 4 ਲੇਨ ਰੋਡ ਜਿੱਦਾਂ ਗੜ੍ਹਸ਼ੰਕਰ ਤੋਂ ਲੈ ਕੇ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਟਾਂਡਾ, ਦਸੂਹਾ ਬਣਾਉਣੇ ਤਾਂ ਕਿ ਸਾਡੀ ਉੱਥੇ ਜਿਹੜੇ ਜ਼ਿਆਦਾ ਲੋਕ, ਜਿਹੜੇ ਬਿਜ਼ਨਸ ਜ਼ਿਆਦਾ ਆ ਸਕੇ। ਔਰ ਦੂਸਰਾ ਉੱਥੇ ਜੋ ਮੈਂ ਸਮਝਦਾ ਕਿ ਜੋ ਮੈਂ ਬਹੁਤ ਜਲਦੀ ਉਹ ਪ੍ਰੋਜੈਕਟ ਰੱਖਣ ਵੀ ਜਾ ਰਿਹਾ ਕਿ ਜਿਹੜਾ ਰੇਲ ਸਾਡਾ ਟਰੈਕ ਆ ਉਹ ਹੁਸ਼ਿਆਰਪੁਰ ਆ ਕੇ ਬੰਦ ਹੋ ਜਾਂਦਾ। ਸੋ ਉਸ ਰੇਲ ਟਰੈਕ ਦੀ ਕਨੈਕਟੀਵਿਟੀ ਕਰਨਾ, ਟਾਂਡੇ ਤੋਂ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਅੱਗੇ ਸੈਲੇ ਵੱਲ ਜਾਂ ਊਨੇ ਵੱਲ ਕਰਨਾ, ਤਾਂ ਕਿ ਸਾਡਾ ਜਿਹੜਾ ਹੁਸ਼ਿਆਰਪੁਰ ਹੈ ਉਹ ਸੈਂਟਰਲੀ ਕਨੈਕਟ ਹੋਵੇ ਔਰ ਬਿਜ਼ਨਸ ਵਧੇ, ਤਾਂ ਕਿ ਸਾਡੇ ਟ੍ਰੈਫਿਕ ਜਿਹੜੀ ਸਮੱਸਿਆ ਉਹ ਵੀ ਘੱਟ ਹੋਏਗੀ।
ਊਨੇ ਵੱਲ ਜਾ ਸਕਦਾ।
ਸੋ ਇਸ ਤਰ੍ਹਾਂ ਦੇ ਜਿਹੜੇ ਇਸ਼ੂਜ਼ ਨੇ ਔਰ ਪੜ੍ਹਾਈ ਦੇ ਵਿੱਚ ਹੁਸ਼ਿਆਰਪੁਰ ਬਹੁਤ ਅੱਗੇ ਰਿਹਾ।
ਨਾਮ ਹੀ ਹੁਸ਼ਿਆਰਪੁਰ ਹੈ।
ਲਿਟਰੇਸੀ ਰੇਟ ਬਹੁਤ ਅੱਛਾ ਹੈ ਜੀ, ਨਾਂ ਵੀ ਹੁਸ਼ਿਆਰ ਹੈ। ਸੋ ਇਸ ਕਰਕੇ ਯੂਨੀਵਰਸਿਟੀਜ਼, ਅੱਛੀਆਂ ਯੂਨੀਵਰਸਿਟੀਜ਼ ਲਿਆਉਣਾ, ਰੀਜਨਲ ਯੂਨੀਵਰਸਿਟੀ ਕੈਂਪਸ ਜਿਹੜਾ ਉਹਦੇ 'ਚ ਹੋਰ ਕੋਰਸਿਸ ਲੈ ਕੇ ਆਉਣੇ ਤਾਂ ਕਿ ਜਿਹੜਾ ਹੁਸ਼ਿਆਰਪੁਰ ਦੇ ਬੱਚਿਆਂ ਨੂੰ ਹੋਰ ਉੱਥੇ ਪੜ੍ਹਾਈ ਦੇ ਅਪੋਰਚੁਨਿਟੀ ਜਿਹੜੀਆਂ ਅੱਛੀਆਂ ਮਿਲ ਸਕਣ। ਸੋ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਨੇ। ਗਰੀਬੀ ਬਹੁਤ ਜ਼ਿਆਦਾ ਹੈ, ਸੋ ਹਰ ਉਸ ਨੂੰ ਦੂਰ ਕਰਨਾ ਜਿਹੜਾ ਉਹ ਮੇਰਾ ਏਜੰਡਾ ਹੋਇਆ,
ਬਲਕਿ ਇਹ ਉਹ ਕੰਮ ਨੇ, ਇਹ ਚੋਣਵੇਂ ਉਹ ਕੰਮ ਨੇ ਜਿਹੜੇ ਹੁਸ਼ਿਆਰਪੁਰ ਦੇ ਲੋਕ ਆਉਂਦੇ ਦਿਨਾਂ 'ਚ ਹੁੰਦੇ ਵੇਖਣਗੇ।
ਜਿਹੜੇ ਹੁੰਦੇ ਦੇਖਣਗੇ ਔਰ ਜਿਹੜੇ ਬਹੁਤ ਜ਼ਰੂਰੀ ਹੈ ਕਰਨੇ, ਜਿਨ੍ਹਾਂ ਦਾ ਮੈਂ ਵਾਅਦਾ ਕੀਤਾ ਉਹਨਾਂ ਦੇ ਨਾਲ।
ਜੀ। ਆਖਰੀ ਸਵਾਲ ਲੈ ਰਿਹਾ ਡਾਕਟਰ ਸਾਹਿਬ, ਜਿਮਨੀ ਚੋਣ ਹੋਣੀ ਤੈਅ ਹੈ ਤੁਹਾਡੇ ਹਲਕੇ ਤੋਂ, ਕੌਣ ਹੋਏਗਾ ਜੀ ਉਮੀਦਵਾਰ?
ਦੇਖੋ,
ਤੁਹਾਡੇ ਪਰਿਵਾਰ ਚੋਂ ਹੋਏਗਾ ਜਾਂ?
ਉਮੀਦਵਾਰ ਦੀ ਜਿਹੜੀ ਚੋਣ ਆ ਉਹ ਹਮੇਸ਼ਾ ਇੱਕ ਸਾਡੇ ਪਾਰਟੀ ਦੇ ਵਿੱਚ ਇੱਕ ਪ੍ਰਕਿਰਿਆ ਹੈ।
ਜੀ। ਜੀ।
ਪਾਰਟੀ ਦੇਖਦੀ ਆ, ਸਰਵੇ ਕਰਦੀ ਆ, ਉਸ ਸਰਵੇ ਦੇ ਵਿੱਚ ਜਿਹੜਾ ਵੀ ਬੈਸਟ ਉਮੀਦਵਾਰ ਆਉਂਦਾ ਉਹ।
ਹੂੰ
ਤੇ ਹੁਣ ਜਦੋਂ ਈਵਨ ਮੈਂ ਵੀ ਲੋਕ ਸਭਾ ਲੜਨ ਦੇ ਵਿੱਚ ਉੱਡਾ ਇੰਟਰਸਟਡ ਨਹੀਂ ਸੀ, ਪਰ ਕਿਉਂਕਿ ਉਹਨਾਂ ਦੇ ਸਰਵੇ 'ਚ ਮੈਂ ਬੈਸਟ ਉਮੀਦਵਾਰ ਸੀ, ਬੈਸਟ ਕੈਂਡੀਡੇਟ ਸੀ, ਸੋ ਉਹਨਾਂ ਨੇ ਟਿਕਟ ਦੀ ਬਖਸ਼ਿਸ਼ ਕੀਤੀ ਹੈ।
ਹੂੰ ਜੀ ਜੀ
ਸੋ ਜੋ ਵੀ ਬੈਸਟ ਬਿਹਤਰ ਉਮੀਦਵਾਰ ਹੋਏਗਾ, ਕਿਉਂਕਿ ਸਾਡਾ ਤੇ ਜਿਹੜਾ ਏਮ ਹੈ ਉਹ ਤੇ ਜਿੱਤਣਾ ਹੈ, ਕਿਉਂਕਿ ਜਿੱਤ ਜਿਹੜੀ ਹੈ ਉਹ ਯਕੀਨੀ ਹੋਣੀ ਜ਼ਰੂਰੀ ਹੈ।
ਜੀ।
ਤੇ ਬਾਕੀ ਕੈਂਡੀਡੇਟ ਡਿਸਾਈਡ ਕਰਨਾ, ਕੈਂਡੀਡੇਟ ਦੇਖਣਾ, ਇਹ ਪਾਰਟੀ ਹਾਈ ਕਮਾਂਡ ਦਾ ਪ੍ਰੈਰੋਗੇਟਿਵ ਹੈ, ਉਹ ਹਾਈ ਕਮਾਂਡ ਡਿਸਾਈਡ।
ਪਰ ਤੁਹਾਡੀ ਸਿਫਾਰਿਸ਼ ਵੀ ਮੰਨੀ ਜਾਏਗੀ ਜਾਂ ਤੁਹਾਡੀ ਸਲਾਹ ਤਾਂ ਮੰਨੀ ਜਾਏਗੀ?
ਜੇ ਸਲਾਹ ਮੇਰੇ ਤੋਂ ਪੁੱਛਣਗੇ ਤਾਂ ਜ਼ਰੂਰ ਸਲਾਹ ਉਹਦੇ 'ਚ ਐਡ, ਨਹੀਂ, ਜੇ ਪੁੱਛਣਗੇ ਤਾਂ ਜ਼ਰੂਰ ਸਲਾਹ ਐਡ ਕੀਤੀ ਜਾਏਗੀ ਕਿ ਜਿਹੜਾ ਵੀ ਜੋ ਵੀ ਬੈਸਟ ਉਮੀਦਵਾਰ ਆ ਉਹ ਬੈਸਟ ਕਰਾਂਗੇ, ਬਿਹਤਰ ਕਰਾਂਗੇ।
ਕੀ ਹੋਏਗੀ ਜੀ ਸਲਾਹ ਉਹ? ਜੀ ਜੀ। ਡਾਕਟਰ ਰਾਜਕੁਮਾਰ ਚੱਬੇਵਾਲ ਜੋ ਕਿ ਮੈਂਬਰ ਪਾਰਲੀਮੈਂਟ, ਪਹਿਲੀ ਵਾਰ ਮੈਂਬਰ ਪਾਰਲੀਮੈਂਟ ਬਣੇ ਨੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ, ਅੱਜ ਉਹ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰ ਰਹੇ ਨੇ। ਹਾਲਾਂਕਿ ਹੁਣ ਵੀ ਜਿਸ ਪਾਰਟੀ 'ਚ ਨੇ, ਜਿਸ ਪਾਰਟੀ 'ਚ ਉਹ ਮੈਂਬਰ ਪਾਰਲੀਮੈਂਟ ਬਣੇ ਨੇ, ਉਸ ਨੂੰ ਤਿੱਖੇ ਸੰਘਰਸ਼ਾਂ ਦਾ ਜਿਹੜਾ ਹੈਗਾ ਰਾਹ ਅਖਤਿਆਰ ਕਰਨਾ ਪੈ ਰਿਹਾ, ਪਰ ਆਪਣੇ ਹਲਕੇ ਦੀਆਂ ਲੋੜਾਂ ਨੂੰ ਲੈ ਕੇ ਬਜਿੱਦ ਨਜ਼ਰ ਆ ਰਹੇ ਨੇ। ਪਰ ਇੱਕ ਗੱਲ ਦੇ ਉੱਤੇ ਥੋੜ੍ਹਾ ਜਿਹਾ ਇਹ ਸਸਪੈਂਸ ਰੱਖ ਗਏ ਨੇ ਕਿ ਜਿਮਨੀ ਚੋਣ ਲਈ ਉਮੀਦਵਾਰ ਕੌਣ ਹੋਏਗਾ। ਅਸੀਂ ਉਮੀਦ ਕਰਾਂਗੇ ਕਿ ਅਗਲੀ interview 'ਚ ਜ਼ਰੂਰ ਕੁਝ ਨਾ ਕੁਝ ਅਸੀਂ ਸੰਕੇਤ ਲੈ ਕੇ ਜਾਵਾਂਗੇ ਤੁਹਾਡੇ ਤੋਂ।
Thank you,
ਬਹੁਤ ਸ਼ੁਕਰੀਆ ਜੀ DainikSavera ਨੂੰ ਸਮਾਂ ਦੇਣ ਵਾਸਤੇ, ਬਹੁਤ ਸ਼ੁਕਰੀਆ ਡਾਕਟਰ ਸਾਹਿਬ।
thank you, thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।